ਪਿੰਡ ਦੇ ਵਿੱਚ ਵੇਖੋ ਜੀ, ਦੋ ਪਾਰਕਾਂ ਬਹੁਤ ਸੁੰਦਰ ਬਣਾਈਆਂ ਗਈਆਂ ਜੀ ਤੇ ਗੰਦੇ ਛੱਪੜ ਨੂੰ ਸਾਫ਼ ਕਰਕੇ ਜਿਹੜਾ ਵਾ ਇੱਕ ਸੁੰਦਰ ਝੀਲ ਦਾ ਰੁੱਖ ਦਿੱਤਾ ਵਾ ਜੀ।
ਇਹ ਛੱਪੜ ਵੀ ਇਦਾਂ ਦਾ ਹੀ ਸੀਗਾ, ਗੰਦ ਮੰਦ ਵਿੱਚ ਉੱਗਿਆ ਕਈ ਕੁਝ। ਉਹ ਫਿਰ ਸਾਡਾ ਮਨ ਬਣਿਆ ਪੰਚਾਇਤ ਦਾ, ਸਮੁੱਚੀ ਦਾ, ਕਿ ਇਹਨੂੰ ਸਾਫ਼ ਸੁਥਰਾ ਕਰਕੇ ਤੇ ਇਹਨੂੰ ਇੱਕ ਝੀਲ ਦਾ ਰੂਪ ਦਿੱਤਾ ਜਾਵੇ।
ਪਿੰਡ ਦੇ ਵਿੱਚ ਇੱਕ ਏਟੀਐਮ ਲਾਇਆ ਵਾ, ਤੁਸੀਂ ਸੁਣਿਆ ਹੋਏਗਾ, ਏਟੀਐਮ ਪੈਸਿਆਂ ਵਾਲਾ ਨਹੀਂ ਆ ਉਹ, ਉਹ ਪਾਣੀ ਵਾਲਾ ਜਿਹੜਾ ਸਾਫ਼ ਪਾਣੀ ਜਿਹੜਾ ਵਾ ਤੁਸੀਂ ਏਟੀਐਮ ਤੋਂ ਲੈ ਕੇ ਜਾ ਸਕਦੇ ਹੋ।
ਨਾਮ ਦੱਸ ਕੇ ਸਭ ਤੋਂ ਪਿੰਡ ਦਾ।
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਜੀ, ਮੱਲੂ ਨੰਗਲ ਜੀ, ਪਿੰਡ ਸਾਡਾ ਮੱਲੂ ਨੰਗਲ ਹੈ ਜੀ।
ਕੀ ਬਦਲਾਵ ਕੀਤਾ ਗਿਆ ਪਿੰਡ ਦੇ ਵਿੱਚ ਜੀ?
ਪਿੰਡ ਦੇ ਵਿੱਚ ਵੇਖੋ ਜੀ, ਦੋ ਪਾਰਕਾਂ ਬਹੁਤ ਸੁੰਦਰ ਬਣਾਈਆਂ ਗਈਆਂ ਜੀ ਤੇ ਗੰਦੇ ਛੱਪੜ ਨੂੰ ਸਾਫ਼ ਕਰਕੇ ਜਿਹੜਾ ਵਾ ਇੱਕ ਸੁੰਦਰ ਝੀਲ ਦਾ ਰੁੱਖ ਦਿੱਤਾ ਵਾ ਜੀ, ਜਿਹਦੇ ਵਿੱਚ ਕਿਸ਼ਤੀਆਂ ਵਗੈਰਾ ਚਲਾਉਣੀਆਂ ਵਾ, ਫੁਹਾਰੇ ਚੱਲਦੇ ਨੇ, ਬੱਤਖਾਂ ਛੱਡੀਆਂ ਨੇ, ਸੈਰਗਾਹ ਬਣੀ ਆ, ਘੇਰੇ ਬਹੁਤ ਸਾਰੀ ਲੋਕ ਸੈਰ ਕਰਦੇ ਨੇ। ਤੇ ਪਿੰਡ ਦੀ ਮੇਨ ਐਂਟਰਸ ਦੇ ਵਿੱਚ ਜਿਹੜੇ ਆਪਾਂ ਗੁਰਬਾਣੀ ਹਰਿਮੰਦਰ ਸਾਹਿਬ ਤੋਂ ਲਾਈਵ ਚੱਲਦੀ ਆ। ਸਕੂਲ ਪ੍ਰਾਇਮਰੀ ਜਿਹੜਾ ਵਾ ਜੀ ਉਹ ਬਹੁਤ ਵਧੀਆ ਬਣਾਇਆ। ਪਿੰਡ ਦੇ ਵਿੱਚ ਇੱਕ ਏਟੀਐਮ ਲਾਇਆ ਵਾ, ਤੁਸੀਂ ਸੁਣਿਆ ਹੋਏਗਾ, ਏਟੀਐਮ ਪੈਸਿਆਂ ਵਾਲਾ ਨਹੀਂ ਆ ਉਹ, ਉਹ ਪਾਣੀ ਵਾਲਾ ਜਿਹੜਾ ਸਾਫ਼ ਪਾਣੀ ਜਿਹੜਾ ਵਾ ਤੁਸੀਂ ਏਟੀਐਮ ਤੋਂ ਲੈ ਕੇ ਜਾ ਸਕਦੇ ਹੋ।
ਹੋਰ ਕੀ ਕੀ ਬਦਲਾਵ ਕੀਤਾ ਗਿਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵੇਖੋ ਜੀ, ਮੇਨ ਐਂਟਰਸ ਦੇ ਵਿੱਚ ਵਧੀਆ ਪੌਦੇ ਜਿਹੜੇ ਆ ਵਿਰਾਸਤੀ ਲਾਏ ਗਏ ਨੇ, ਜਿਵੇਂ ਖਜੂਰਾਂ, ਪਾਮ, ਬੈਠਣ ਨੂੰ ਜਿਹੜੇ ਆ ਉਹ ਬੈਂਚ ਲਾਏ ਗਏ ਨੇ, ਸੱਥਾਂ ਬਣਾਈਆਂ ਗਈਆਂ ਪਿੰਡ ਦੇ ਵਿੱਚ ਪੁਰਾਣੀਆਂ ਜਿੱਦਾਂ ਹੁੰਦੀਆਂ ਸੀ, ਉਹ ਸੱਥ ਜਿਹੜਾ ਵਾ ਪੁਰਾਣਾ ਪੰਜਾਬ ਜਿਹੜਾ ਪੁਰਾਣਾ ਪਿੰਡ ਜਿਹੜਾ ਉਹਨੂੰ ਆਪਾਂ ਦਰਸਾਇਆ ਜੀ ਦੁਬਾਰਾ ਤੋਂ।
ਇਹ ਲੱਗਦਾ ਕਿ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਹੈਗੀਆਂ ਸੀ, ਕਿਉਂਕਿ ਆ ਲੋਕ ਅੱਜ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਆਪਣਾ ਕਿੱਤਾ ਭੁੱਲਦੇ ਜਾ ਰਹੇ ਨੇ।
ਵੇਖੋ ਜੀ, ਪਿੰਡਾਂ ਦੇ ਵਿੱਚ ਹੁੰਦੀਆਂ ਸੀਗੀਆਂ, ਪਰ ਪਹਿਲਾਂ ਬੈਠਕਾਂ ਹੁੰਦੀਆਂ ਸੀ ਪੁਰਾਣੀਆਂ, ਪੁਰਾਣੇ ਬੋਹੜ ਹੁੰਦੇ ਸੀ, ਪੁਰਾਣੇ ਪਿੱਪਲ ਹੁੰਦੇ ਸੀ, ਲੋਕ ਜਿੱਥੇ ਲੋਕੀ ਬੈਠ ਕੇ ਅਤੇ ਆਪਣਾ ਦਿਲ ਹੌਲਾ ਕਰਦੇ ਸੀ, ਬੈਠ ਕੇ ਗੱਪਸ਼ਪ ਲਾਉਂਦੇ ਸੀ, ਆਪਣੇ ਘਰਾਂ ਦੇ ਵਿੱਚੋਂ ਬੈਠ ਕੇ ਉੱਥੇ ਆਣ ਕੇ ਕੁਝ ਨਾ ਕੁਝ ਗੱਲਬਾਤ ਕਰਨੀ, ਕੁਛ ਕਿਸੇ ਦੀ ਸੁਣਨੀ, ਕਿਸੇ ਨੂੰ ਸੁਣਾਉਣੀ। ਕੁਝ ਦਿਨਾਂ ਤੋਂ ਜਿਹੜੇ ਉਹ ਪੁਰਾਣੇ ਵਿਰਾਸਤੀ ਰੁੱਖ ਪਿੰਡਾਂ ਦੇ ਵਿੱਚ ਕੱਟ ਕੱਟ ਦਿੱਤੇ ਗਏ ਸੀ, ਗੰਦਗੀ ਬਹੁਤ ਸੀ। ਉਸ ਗੰਦਗੀ ਨੂੰ ਸਾਫ਼ ਕਰਕੇ ਅੱਜ ਤੁਹਾਡੇ ਸਾਹਮਣੇ ਇੱਕ ਬਹਿਣ ਨੂੰ ਬੈਂਚ ਲਾ ਦਿੱਤੇ, ਵੱਖਰੀ ਸੱਥ ਬਣਾਈ ਆ, ਉੱਤੇ ਪੱਖਾ ਲੱਗਦਾ ਜੀ, ਇੱਥੇ ਬਜ਼ੁਰਗ ਆਣ ਕੇ ਜਿਹੜੇ ਆ ਉਹ ਬਹਿ ਕੇ ਆਪਣਾ ਆਨੰਦ ਮਾਣਦੇ ਨੇ।
ਇਹ ਜਿਹੜਾ ਏਟੀਐਮ ਵਾਲਾ ਵਾ ਜੇਕਰ ਇਹ ਕਿੱਦਾਂ ਮਨ ਦੇ ਵਿੱਚ ਆਇਆ ਪਾਣੀ ਵਾਲਾ ਜੀ?
ਤੇ ਵੇਖੋ ਜੀ, ਏਟੀਐਮ ਦੇ ਵਿੱਚ ਸਾਡਾ ਜਿਹੜਾ ਉੱਨੀ ਦੇ ਵਿੱਚ ਜਦੋਂ ਸਾਡੀ ਪੰਚਾਇਤ ਬਣੀ ਆ ਤੇ ਸਾਡੀ ਜਿਹੜੀ ਵਾਟਰ ਵਰਕਸ ਦਾ ਜਿਹੜਾ ਸੀ ਉਹ ਬਹੁਤ ਮੰਦਾ ਹਾਲ ਸੀ। ਉਹ ਸਾਡੀ ਜਦੋਂ ਪੰਚਾਇਤ ਨੇ ਉਸ ਨੂੰ ਸਾਫ਼ ਸੁੰਦਰ ਕਰਕੇ ਤੇ ਇੱਕ ਵਿੱਚ ਉਹਦੇ ਸੁੰਦਰ ਦਿੱਖ ਦੇ ਕੇ ਉਹਨੂੰ ਤੇ ਉਹਤੇ ਪਾਰਕ ਬਣਾ ਦਿੱਤੀ, ਘਰ ਘਰ ਪਾਣੀ ਜਾਣ ਲੱਗ ਪਿਆ। ਤੇ ਵਾਟਰ ਸਪਲਾਈ ਮਹਿਕਮੇ ਵੱਲੋਂ ਸਾਨੂੰ ਕਹਿੰਦੇ ਸੀ ਕਿ ਤੁਹਾਨੂੰ ਇਨਾਮ ਤੌਰ 'ਤੇ ਇੱਕ ਇਹੋ ਜਿਹੀ ਚੀਜ਼ ਦੇਵਾਂਗੇ ਜਿਹੜੀ ਤੁਹਾਡੇ ਮਾਝੇ ਦੇ ਵਿੱਚ ਕਿਤੇ ਨਹੀਂ ਹੋਊਗੀ। ਤੇ ਵਾਕਈ ਇਹ ਮਾਝੇ ਦਾ ਪਹਿਲਾ ਪਿੰਡ ਹੈ ਜਿੱਥੋਂ ਏਟੀਐਮ ਚੋਂ ਪੈਸੇ ਨਹੀਂ, ਪਾਣੀ ਨਿਕਲਦਾ, ਉਹ ਵੀ ਸਾਫ਼ ਪੀਣ ਨੂੰ।
ਇਹ ਕਿੰਨੇ ਲੀਟਰ ਨਿਕਲਦਾ ਕਿ ਕਿੰਨੇ ਟਾਈਮ ਦਿੱਤਾ ਜਾਂਦਾ ਪਾਣੀ?
ਇਹ ਵੇਖੋ ਜੀ, ਇੱਕ ਜਿਹੜਾ ਵਾ ਛੋਟੇ ਪਰਿਵਾਰਾਂ ਦੇ ਵਿੱਚ ਕਾਰਡ ਇੱਕ ਦਿੱਤਾ ਗਿਆ ਏਟੀਐਮ, ਉਹ ਦੋ ਵਾਰਾਂ ਆਪਾਂ ਯੂਜ਼ ਕਾਰਡ ਨੂੰ ਕਰ ਸਕਦੇ ਹਾਂ। ਚਾਲੀ ਲੀਟਰ ਪਾਣੀ ਉਹ ਤੋਂ ਇੱਕ ਦਿਨ 'ਚ ਆਪਾਂ ਲੈ ਸਕਦੇ ਹਾਂ। ਜੇ ਕਿਸੇ ਨੂੰ ਘੱਟ ਵੀ ਜ਼ਰੂਰਤ ਹੋਵੇ ਤੇ ਵੀਹ ਲੀਟਰ ਤੇ ਦਸ ਲੀਟਰ ਦੀ ਆਪਸ਼ਨ ਆ, ਉਹ 'ਚੋਂ ਕੋਈ ਵੀਹ ਲੀਟਰ ਵੀ ਖੜ ਸਕਦਾ। ਇੱਕ A T M ਦੇ ਵਿੱਚੋਂ ਸਾਨੂੰ ਚਾਲੀ ਲੀਟਰ ਪਾਣੀ ਦੋ ਵਾਰਾਂ A T M use ਹੋਣਾ, ਉਸ ਤੋਂ ਬਾਅਦ ਯੂਜ਼ ਨਹੀਂ ਹੋਣਾ ਉਹ।
ਹੋਰ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ ਜੀ ਲੋਕਾਂ ਦੇ ਪਿੰਡਾਂ ਨੂੰ ਇਹੀ ਅਪੀਲ ਕਰਨੀ ਆ ਕਿ ਸਾਡਾ ਪਿੰਡ ਬਹੁਤ ਸੋਹਣਾ ਬਣ ਗਿਆ ਜੀ।
ਲਾਹਮਣੇ ਪਿੰਡ ਹਾਂਜੀ,
ਅਸੀਂ ਚਾਹੁੰਦੇ ਹਾਂ ਕਿ ਸਾਡੇ ਆਸ-ਪਾਸ ਦੇ ਪਿੰਡ, ਹੋਰ ਵੀ ਪਿੰਡ ਜਿਹੜੇ ਆ, ਇਸ ਸਰਪੰਚ ਦਾ ਸਾਥ ਦੇ ਕੇ, ਪੰਚਾਇਤ ਦਾ ਸਾਥ ਦੇ ਕੇ ਤੇ ਵਧੀਆ ਪਿੰਡ ਬਣਾਏ ਜਾਣ, ਸਾਫ਼ ਸੁਥਰਾ ਮਾਹੌਲ ਬਣਾਇਆ ਜਾਵੇ।
ਇਹ ਚੰਡੀਗੜ੍ਹ ਵਾਲੀ ਝੀਲ ਆ ਜੀ।
ਇਹ ਵੇਖੋ ਜੀ, ਅਸੀਂ ਤਾਂ ਆਪਣੇ ਵੱਲੋਂ ਜਿਹੜੀ ਆ ਗੰਦੇ ਛੱਪੜ ਨੂੰ ਸਾਫ਼ ਕਰਕੇ, ਤੇ ਤੁਸੀਂ ਵੇਖ ਹੀ ਰਹੇ ਜੇ, ਇਹ ਤੁਸੀਂ ਦੱਸ ਸਕਦੇ ਕਿ ਚੰਡੀਗੜ੍ਹ ਵਾਲਾ ਹੀ ਜਿਹੜਾ ਮਾਹੌਲ ਇੱਥੇ ਬਣਿਆ ਪਿਆ ਹੈ। ਇੱਕ ਦੋ ਦਿਨਾਂ 'ਚ ਸਾਡੀ ਕਿਸ਼ਤੀ ਵੀ ਆ ਜਾਣੀ ਆ ਤੇ ਫਿਰ ਉਹ ਸਾਰਾ ਜਿਹੜਾ ਚੰਡੀਗੜ੍ਹ ਵਾਲਾ ਮਾਹੌਲ ਹੈ ਇੱਥੇ ਮੱਲੂ ਨੰਗਲ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਜੀ।
ਆਪਣਾ ਨਾਮ ਦੱਸ ਕੇ ਤੇ ਕਿਹੜਾ ਪਿੰਡ ਹੈ ਜੀ?
ਅ, ਮੇਰਾ ਨਾਮ ਕੁਲਵੰਤ ਸਿੰਘ ਹੈ ਜੀ, ਮੈਂ ਪਿੰਡ ਮੱਲੂ ਨੰਗਲ ਦਾ ਵਸਨੀਕ ਹਾਂ।
ਕੀ ਬਦਲਾਅ ਕੀਤਾ ਗਿਆ ਪਿੰਡ ਦੇ ਵਿੱਚ ਤੇ ਜਿਹੜੀ ਵੱਖਰੀ ਤਕਨੀਕ ਕੀਤੀ ਗਈ ਪਾਣੀ ਦੀ, ਇਹ ਕਿੱਦਾਂ ਮਨ ਦੇ ਵਿੱਚ ਆਇਆ?
ਇਹ ਦੋ ਤਿੰਨ ਕੰਮ ਆ ਜਿਹੜੇ ਸਾਹਮਣੇ ਤੁਸੀਂ ਕੈਮਰੇ 'ਚ ਵੀ ਸ਼ਾਟ ਲਏ ਆ। ਇੱਕ ਤੇ ਸਾਡੇ ਐਲੀਮੈਂਟਰੀ ਸਕੂਲ ਹੈ ਇਸ ਲਾਗੇ ਜਿੱਥੇ ਤੁਸੀਂ ਖੜ੍ਹੇ ਜੇ ਇਸ ਵੇਲੇ, ਉਹ ਵੀ ਅਸੀਂ ਆਮ ਪਿੰਡਾਂ ਨਾਲੋਂ ਜਿਹੜਾ ਉਹ ਬਹੁਤ ਸੋਹਣਾ, ਕਮਰੇ ਵੀ ਨਹੀਂ ਇਕੱਲੇ ਸੋਹਣੇ, ਉਹਦੀ ਦਿੱਖ ਨਾਲ ਦੇ ਨਾਲ ਜਿਹੜੀ ਉਹਦੀ ਪੜ੍ਹਾਈ ਆ, ਟੀਚਰ ਵੀ ਚੰਗੇ ਮਿਹਨਤੀ ਆ ਇੱਥੇ। ਅਗਲਾ ਜਿਹੜਾ ਜਿੱਥੇ ਅਸੀਂ ਖੜ੍ਹੇ ਆ ਇਸ ਵੇਲੇ, ਇੱਥੇ ਇੱਕ ਗੰਦੇ ਆ ਛੱਪੜ ਹੀ ਪਿੰਡਾਂ ਵਿੱਚ ਗੰਦੇ ਆਮ ਜਿਹੜੇ ਪਾਣੀ ਦੇ ਹੁੰਦੇ ਆ, ਉਹਦੇ ਵਾਸਤੇ ਵਾਧੂ ਪਾਣੀ ਪੈ ਜਾਵੇ ਪਿੰਡਾਂ ਦਾ ਜਿਹੜਾ, ਉਹ ਪਿੰਡਾਂ 'ਚ ਆਮ ਹੀ ਆ ਤੁਸੀਂ ਵੇਖਦੇ ਜੇ। ਇਹ ਛੱਪੜ ਵੀ ਇੱਦਾਂ ਦਾ ਹੀ ਸੀਗਾ, ਗੰਦ ਮੰਦ ਵਿੱਚ ਉੱਗਿਆ ਕਈ ਕੁਝ। ਉਹ ਫਿਰ ਸਾਡਾ ਮਨ ਬਣਿਆ ਪੰਚਾਇਤ ਦਾ ਸਮੁੱਚੀ ਦਾ ਕਿ ਇਹਨੂੰ ਸਾਫ਼ ਸੁਥਰਾ ਕਰਕੇ ਅਤੇ ਇਹਨੂੰ ਇੱਕ ਝੀਲ ਦਾ ਰੂਪ ਦਿੱਤਾ ਜਾਵੇ, ਜੋ ਅਸੀਂ ਮਨਰੇਗਾ ਦੇ ਵਿੱਚ ਜਿਹੜਾ ਇਹਨੂੰ ਪਾਸ ਕਰਾਇਆ ਅਤੇ ਮਨਰੇਗਾ ਦੇ ਸਾਡੇ ਏ ਪੀ ਓ ਰਣਜੀਤ ਸਿੰਘ ਆ, ਉਹਨਾਂ ਨੇ ਵੀ ਚੰਗਾ ਉਦਮ ਕੀਤਾ ਅਤੇ ਨਾਲ ਦੀ ਨਾਲ ਸਾਡੀ ਸਮੁੱਚੀ ਟੀਮ ਨੇ, ਪੰਚਾਇਤ ਨੇ, ਨਾਲ ਗੁਰਿੰਦਰ ਜਥੇਦਾਰ ਆ, ਇਹਦੀ ਦੇਖ ਰੇਖ 'ਚ ਸਾਰਾ ਕੁਝ ਇਹ ਅਸੀਂ ਸ਼ੁਰੂ ਜਦੋਂ ਕੀਤਾ, ਇਹ ਕਰੀਬ ਪਿਛਲੇ ਸਾਲ ਅਸੀਂ ਸ਼ੁਰੂ ਕੀਤਾ ਸੀਗਾ, ਡੇਢ ਸਾਲ ਦੇ ਲਗਭਗ ਹੋਇਆ ਅਤੇ ਇਹਨੂੰ ਅੱਜ ਅਸੀਂ ਇੱਥੋਂ ਤੱਕ ਲੈ ਕੇ ਆਂਦਾ ਵੀ ਇਹਦਾ ਜਿਹੜੇ ਅੱਜ ਫੁਹਾਰੇ ਤੁਸੀਂ।
ਇਹ ਲੱਗਦਾ ਕਿ ਧੜੇਬੰਦੀਆਂ ਤੋਂ ਉੱਠ ਕੇ ਪਿੰਡ ਦਾ ਵਿਕਾਸ ਹੋਇਆ ਜੀ?
ਬਿਲਕੁਲ ਜੀ, ਧੜੇਬੰਦੀ ਦਾ ਇੱਕ ਵੱਖਰੀ ਗੱਲ ਆ ਵੀ ਜਿਹੜੀ ਹੁੰਦੀਆਂ ਪਾਰਟੀਆਂ ਤੋਂ ਵੱਖ ਵੱਖ ਹੈ ਹੀ ਆ, ਸਾਰੇ ਪਿੰਡਾਂ ਦੇ ਵਿੱਚ ਹੁੰਦੇ ਹੀ ਆ। ਸਾਡੀ ਜਿਹੜੀ ਨਿਵੇਕਲੀ ਚੀਜ਼ ਆ ਪਿੰਡ ਦੀ ਪੰਚ ਜਿਹੜੀ ਪੰਚਾਇਤ ਚੱਲਣ ਰਹੀ ਹੈ, ਜਿਹੜੀ ਇੱਕ ਜਿਹੜੀ ਗ੍ਰਾਮ ਪੰਚਾਇਤ ਦੇ ਨਾਲ ਨਾਲ ਅਸੀਂ ਜਿਹੜੀਆਂ ਸਬ ਕਮੇਟੀਆਂ ਬਣਾਈਆਂ ਵਾ, ਉਹ ਸਾਰੀ ਟੀਮ ਨੇ ਕਮੇਟੀਆਂ ਵੱਖੋ ਵੱਖ, ਇੱਕ ਸਾਡੇ ਸ਼ਮਸ਼ਾਨ ਘਾਟ ਦੀ ਕਮੇਟੀ ਬਣੀ, ਉਹਨੇ ਸ਼ਮਸ਼ਾਨ ਘਾਟ ਦੀ ਸੇਵਾ ਵੇਖਣੀ ਆ। ਇੱਕ ਸਾਡੇ ਸੈਨੀਟੇਸ਼ਨ ਸੈਨੀਟੇਸ਼ਨ ਵਿਭਾਗ ਦੀ ਕਮੇਟੀ ਬਣੀ ਆ, ਉਹ ਪਿੰਡ ਦੇ ਵਿੱਚ ਪਾਣੀ ਸਾਫ਼ ਸੁਥਰਾ ਕਿਵੇਂ ਪਹੁੰਚਾਉਣਾ ਉਹ ਉਹਦੀ ਦੇਖ ਰੇਖ ਸਾਰੀ ਕਰਦੀ ਆ। ਇੱਕ ਇਹ ਕਮੇਟੀ ਆ ਜਿਹੜੀ ਸਾਡੇ ਜਿੱਥੇ
ਪਾਣੀ ਵਾਲੀ ਜਿਹੜੀ ਮਸ਼ੀਨ ਬਣਾਈ ਗਈ, ਇਹ ਜ਼ਿਹਨ 'ਚ ਕਿੱਦਾਂ ਹੈ ਤੇ ਕਿੰਨਾ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਮਿਲਦਾ?
ਇਹ ਜੀ ਅਸੀਂ ਜਦੋਂ ਪਾਣੀ ਜਿਹੜੀ ਟੈਂਕੀ ਜਿਹੜੀ ਚੰਗੀ ਸੁਚੱਜੇ ਢੰਗ ਨਾਲ ਦੋ ਸਾਲ ਚਲਾਈ ਨਾ, ਉਹਦੇ ਵਿੱਚ ਵਿੱਚ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਇੱਕ ਤੋਹਫੇ ਵਜੋਂ ਦਿੱਤਾ ਵਾ ਵੀ ਇਹ ਪਿੰਡ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਮਿਲੇ। ਇਹ ਇੱਕ ਜੀਅ ਨੂੰ ਚਾਲੀ ਲੀਟਰ ਪਾਣੀ ਮਿਲਣਾ ਵਾ, ਦੋ ਟਾਈਮ ਲੈ ਲਵੇ ਉਹ, ਭਾਵੇਂ ਇੱਕੋ ਟਾਈਮ ਲੈ ਜਾਵੇ, ਉਹ ਚਾਲੀ ਲੀਟਰ ਮਿਲਣਾ। ਇਹਦਾ ਜਦੋਂ ਕਾਰਡ ਆਪਾਂ ਇਸ਼ੂ ਕੀਤੇ ਆ ਸਾਰੇ ਪਿੰਡ ਦੇ ਪਰਿਵਾਰਾਂ ਨੂੰ, ਉਹ ਆਪਣਾ ਸਵੇਰੇ ਕਾਰਡ ਨਾਲ ਲੈ ਆਉਂਦੇ ਆ, ਸ਼ਾਮੀ ਵੀ ਬਾਲਟੀ ਲੈ ਕੇ ਵੀਹ ਲੀਟਰ ਲੈਣਾ ਵੀਹ ਲੈ ਜਾਓ, ਚਾਲੀ ਲੈਣਾ ਚਾਲੀ ਲੈ ਜਾਓ, ਉਹੀ ਪਾਣੀ ਜਿਹੜਾ ਸਾਫ਼ ਸੁਥਰਾ ਪਿੰਡ 'ਚ ਮਿਲਣਾ।
ਇੱਕ ਇਹ ਦੋ ਵਾਰੀ ਕਾਰਡ ਚੱਲਦਾ ਜੀ ਭਾਜੀ?
ਇਹ ਸਿਰਫ ਦੋ ਵਾਰੀ ਦਿਨ 'ਚ ਚੱਲਣਾ, ਫਿਰ ਅਗਲੇ ਦਿਨ ਫਿਰ ਚੱਲੂਗਾ। ਇਸ
ਇੱਕ ਜਦੋਂ ਅਸੀਂ ਅੰਦਰ ਐਂਟਰ ਹੁੰਦੇ ਹਾਂ ਤੇ ਕੀਰਤਨ ਜਿਹੜਾ ਸੁਣਨ ਨੂੰ ਮਿਲਦਾ, ਇਹ ਲੱਗਦਾ ਕਿ ਜ਼ਿਹਨ 'ਚ ਬਹੁਤ ਵਧੀਆ ਸੀ ਉਪਰਾਲਾ ਪਿੰਡ ਦੇ ਵਿੱਚ।
ਵੇਖੋ, ਜਿਹੜੀ ਬਾਣੀ ਆ ਇਹ ਸਮੁੱਚੇ ਮਾਨਵਤਾ ਮਾਨਵਤਾ ਦਾ ਹਿਰਦੇ ਨੂੰ ਸਾਫ਼ ਕਰਨ ਵਾਸਤੇ ਆ। ਜੇ ਸ਼ਾਮ ਨੂੰ ਹੋਰ ਕੋਈ ਚੀਜ਼ਾਂ ਸੁਣਨੀਆਂ ਵਾ, ਕੋਈ ਰੌਲੇ ਰੱਪੇ ਵਾਲੀ ਗੱਲ ਸੁਣਨੀ ਆ, ਉਹਦੇ ਨਾਲੋਂ ਕੀਰਤਨ ਜਦੋਂ ਰਾਤ ਨੂੰ ਚੱਲਦਾ ਤੇ ਸ਼ਾਮ ਨੂੰ ਜਿਹੜੇ ਧਾਰਮਿਕ ਬਿਰਤੀ ਵਾਲੇ ਲੋਕ ਆ ਜਾਂ ਆਮ ਲੋਕ ਵੀ ਆ, ਜਦੋਂ ਧਿਆਨ ਜਾਂਦਾ ਸ੍ਰੀ ਗੁ ਦਰਬਾਰ ਸਾਹਿਬ ਜੀ ਦਾ ਕੀਰਤਨ ਇੱਥੇ ਲਾਈਵ ਚੱਲਦਾ। ਸਵੇਰੇ ਵੀ ਜਿਹੜਾ ਅਸੀਂ ਦੋ ਘੰਟੇ ਜਦੋਂ ਇਹ ਚਲਾਉਂਦੇ ਆ ਤੇ ਮਨ ਨੂੰ ਸਾਡੇ ਨੂੰ ਵੀ ਖੁਸ਼ੀ ਆ ਤੇ ਆਉਣ ਵਾਲੇ ਨੂੰ, ਸੁਣਨ ਵਾਲੇ ਨੂੰ ਵੀ ਆਉਂਦੀ ਆ ਵੀ ਇੰਨੀਆਂ ਜਿਹੜਾ ਗੁਰੂ ਮਹਾਰਾਜ ਦਾ ਕੀਰਤਨ ਹੈ ਜਿਹੜੇ ਕੰਨਾਂ ਦੇ ਵਿੱਚ ਹੀ ਪੈਂਦਾ।